ਸੋ ਜਿੰਨੇ ਵੀ ਆਪਣੀ ਵੀਡੀਓ ਵੇਖ ਰਿਹਾ, ਸਭ ਦਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਆ ਮੀਂਹ ਦਾ ਪਾਣੀ ਆ ਜੀ, 2 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ ਆਪਣੇ ਪਿੰਡ, ਘਾਸੀ ਵਾਲਾ ਪਿੰਡ ਆਪਣਾ, ਸੁਨਾਮ ਤੋਂ 4 ਕੁ ਕਿਲੋਮੀਟਰ ਹੈ। ਆਹ ਦੇਖ ਲਓ ਪਾਣੀ, ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਵੀ ਆਪਾਂ ਯਾਰ ਫਸਲ ਬੀਜਾਂਗੇ ਪੱਕੀ ਪਕਾਈ ਤੇ ਰੱਬ ਐਦਾਂ ਕਹਿਰ ਢਾਊਗਾ। ਸੋ ਵਾਹਿਗੁਰੂ ਅੱਗੇ ਅਰਦਾਸ ਹੈ ਵੀ ਨਾ ਰੋਕ ਦੇ ਪਾਣੀ ਨੂੰ, ਮੀਂਹ ਹੋਰ ਨਾ ਪਾ, ਮੌਸਮ ਨੂੰ ਸਾਫ਼ ਕਰ ਦੇ। ਸੋ ਇਸੇ ਉੱਪਰ ਹੀ ਜ਼ਿਮੀਂਦਾਰ ਦੀ ਆਸ ਟਿਕੀ ਹੁੰਦੀ ਹੈ। 6 ਮਹੀਨਿਆਂ ਦੀ ਫਸਲ ਹੈ, ਜੇ ਪੱਕੀ ਪਕਾਈ ਤਬਾਹ ਹੋ ਜੇ, ਆ ਦੇਖ ਲਓ ਪਾਣੀ, ਤਾਂ ਜੱਟ ਪੱਲੇ ਕੁਛ ਨਹੀਂ ਰਹਿੰਦਾ। ਸਬਰ ਹੈ ਬਸ, ਸਬਰ ਕਰ ਲੈਂਦਾ ਵਿਚਾਰਾ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵਾਹਿਗੁਰੂ ਜ਼ਰੂਰ ਲਿਖੋ ਤੇ ਅਰਦਾਸ ਕਰਨਾ ਵੀ ਮੌਸਮ ਠੀਕ ਹੋ ਜੇ। ਸੋ ਆ ਜਿਹੜੀਆਂ ਫਸਲਾਂ ਨੇ ਬਚ ਜਾਣ। ਤੇ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਪਲੀਜ਼, ਬੇਨਤੀ ਹੈ। ਸੋ ਵਾਹਿਗੁਰੂ ਨੂੰ ਅਰਦਾਸ ਜ਼ਰੂਰ ਕਰਨਾ। ਦੇਖ ਲਓ ਪਾਣੀ ਕਿੱਦਾਂ ਕਿਵੇਂ ਜਾ ਰਿਹਾ ਇੱਧਰ ਨੂੰ, ਬਹੁਤ ਜ਼ਿਆਦਾ ਮੀਂਹ ਪੈ ਗਿਆ। ਚਲੋ ਹਜੇ ਵੀ ਮੌਸਮ, ਰੱਬ ਨੂੰ ਬੇਨਤੀ ਹੈ, ਅਰਦਾਸ ਹੈ ਵੀ ਮੌਸਮ ਠੀਕ ਕਰ ਦੇ।